बोल बांके बिहारी लाल की जय, राधा रानी की जय। ਵਾਹਿਗੁਰੂ ਜੀ ਕਾ ਖ਼ਾਲਸਾ ਵਾਹਿਗੁਰੂ ਜੀ ਕੀ ਫ਼ਤਿਹ। ਓਮ ਬਾਪੂ ਸ਼ਰਦਾ ਰਾਮ ਜੀ ਮਹਾਰਾਜ ਆਪਕੀ ਸਦਾ ਹੀ ਜੈ।
ਜੀ ਸਾਰਿਆਂ
ਬਾਪੂ ਹਰਭਗਵਾਨ ਜੀ ਮਹਾਰਾਜ ਆਪਕੀ ਸਦਾ ਹੀ ਜੈ। ਅੱਜ ਵੀ ਡੇਟ ਹੈ 14th July 2024. Thank you, thank you God for another beautiful day in our life. Thank you, thank you. Beautiful. Let me introduce ਸਾਧ ਸੰਗਤ ਜੀ। ਇਹ ਸਾਡੇ ਅਜ਼ੀਜ਼ ਹੈ, ਪੂਰਾ ਨਾਮ ਇਹਨਾਂ ਦਾ ਹੈਗਾ ਜਗਤੇਸ਼ਵਰ ਸਿੰਘ, ਬਹੁਤ ਪਿਆਰਾ ਨਾਮ।
ਜਗਤੇਸ਼ਵਰ ਸਿੰਘ।
ਇਹ ਇੰਡੀਆ ਤੋਂ ਆਏ ਨੇ ਵਿਜ਼ਿਟ ਕਰਨ ਵਾਸਤੇ ਆਪਣੇ ਕੋਲ, ਤੇ ਇਹਨਾਂ ਪਿਤਾ ਜੀ ਨਾਲ ਸਾਡੇ ਬੜੇ, ਮਤਲਬ ਸ਼ਾਇਦ ਪਿਛਲੇ maybe more than 2 decades at least, ਨਹੀਂ 3 ਡੈਕੇਡਸ, ਪਿਤਾ ਜੀ ਦੇ ਹੁੰਦੇ ਆ, ਮਾਤਾ ਜੀ ਦੇ ਹੁੰਦੇ ਆ, ਤੋ 3 ਡੈਕੇਡ ਇਹਨਾਂ ਪਿਤਾ ਜੀ ਦੇ ਨਾਲ, ਜਦੋਂ ਉਹ ਐਸਐਸਪੀ ਸੀਗੇ, ਐਸਐਸਪੀ ਉਹਨਾਂ ਦਾ ਹੈਗਾ, ਤੇ ਹੁਣ ਡੀਜੀਪੀ ਹੋਏ ਨੇ, ਪੰਜਾਬ ਦੇ ਡੀਜੀਪੀ ਸਹੋਤਾ ਜੀ, ਇਕਬਾਲ ਪ੍ਰੀਤ ਸਿੰਘ ਹੈ ਨਾ ਪੂਰਾ ਨਾਮ, ਨਾਮ ਹੀ ਆਈਪੀਐਸ, ਆਈਪੀਐਸ ਸਹੋਤਾ ਹੈਗੇ ਵੀ ਆਈਪੀਐਸ ਨੇ, ਇਕਬਾਲ ਪ੍ਰੀਤ ਸਿੰਘ ਸਹੋਤਾ। ਤੇ ਬਹੁਤ ਸੁੰਦਰ। ਤੇ ਆਪਾਂ ਮਹਾਰਾਜ ਦੀ ਕਿਰਪਾ ਨਾਲ ਆਪਾਂ ਸ਼ੁਰੂਆਤ ਕਰਦੇ ਹਾਂ ਅੱਜ ਦੇ ਸਤਸੰਗ ਦੀ। ਗੋਪਾਲਾ, ਹਾਂਜੀ, ਚਲੋ ਸਾਰੇ ਮਿਲ ਕੇ ਪੜ੍ਹਦੇ ਹਾਂ। ਵਾਹਿਗੁਰੂ ਜੀ ਕਾ ਖ਼ਾਲਸਾ ਵਾਹਿਗੁਰੂ ਜੀ ਕੀ ਫ਼ਤਿਹ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਜੀ ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਨਾਨਕ ਦਾ।
Satnam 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 Ji, Waheguru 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 Ji. Satnam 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 Ji, Waheguru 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 Ji. ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ,
ਵਾਹਿਗੁਰੂ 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 ਜੀ। ਗਾਵਤ ਉਦਰੇ ਸੁਨਤੇ ਉਦਰੇ, ਗਾਵਤ ਉਦਰੇ ਸੁਣਤੇ ਉਦਰੇ, ਬਿਨਸੇ ਪਾਪ ਕਨੇਰੇ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਜੀ ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਪਸੂ ਪਰੇਤ ਮੁਗਧ ਕੋ ਤਾਰੇ, ਪਸੂ ਪਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਨਾਨਕ ਦਾਸ ਤੇਰੀ ਸਰਣਾਈ, ਨਾਨਕ ਦਾਸ ਤੇਰੀ ਸਰਣਾਈ, ਸਦਾ ਸਦਾ ਬਲਿਹਾਰੇ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਸਤਕਰਤਾ ਬਾਪੂ ਜੀ ਦੀ ਜੈ ਜੈਕਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
Thank you.
ਹਾਂਜੀ, ਵਾਹ ਜੀ ਵਾਹ। ਸਰਦਾਰ ਮਹਿੰਦਰ ਸਿੰਘ ਜੀ ਗੁਲਾਟੀ, ਜਿਹੜਾ ਕਿ ਇਸ ਸਤਸੰਗ ਨਾਲ ਜਿਹਨਾਂ ਨਾਲ ਬੜਾ ਪ੍ਰੇਮ ਤੇ ਰੋਜ਼ ਐਵਰੀ ਸਿੰਗਲ ਡੇ ਜੁੜਦੇ ਨੇ, 3 ਘੰਟੇ ਬੈਠਦੇ ਨੇ ਔਰ ਭਾਵੇਂ ਬਿਜ਼ਨਸ ਚਲੇ ਜਾਣ, ਉਸ ਤੋਂ ਬਾਅਦ ਉੱਥੇ ਵੀ ਜੁੜੇ ਰਹਿੰਦੇ ਨੇ ਨਾਲ, ਤੇ ਸੁਣਨ ਦੀ ਹਾਜ਼ਰੀ ਲੱਗਦੀ ਏ ਤੇ ਵਾਹਿਗੁਰੂ ਦੇ ਨਾਮ ਨਾਲ ਜੁੜਨਗੇ। ਤੇ ਜਿਹੜੇ ਨਿਊਯਾਰਕ ਮੈਨਹਟਨ ਤੋਂ ਜੁੜਦੇ ਨੇ, ਮਹਿੰਦਰ ਸਿੰਘ ਜੀ ਗੁਲਾਟੀ, ਗੁਜ਼ਾਰਿਸ਼ ਕਰਦੇ ਹਾਂ, ਕਰੋ ਜੀ ਕਿਰਪਾ।
Thank you, thank you ਜੀ। ਸਤਨਾਮ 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 ਜੀ, ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।